ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। punjab ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਇੱਕ ਗੱਲ ਉੱਠਣੀ ਸ਼ੁਰੂ ਹੋ ਗਈ ਕਿ ਕਿਆ punjab ਦੇ ਜਿਹੜੇ ਪੰਥਕ ਮਸਲੇ ਨੇ ਉਹਨਾਂ ਦੀ ਰਾਖੀ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ ਜਾਂ ਫਿਰ ਨਹੀਂ, ਕਿਉਂਕਿ ਜਿਸ ਢੰਗ ਦੇ ਨਾਲ ਇਸ ਵਾਰ ਪੰਜਾਬੀਆਂ ਨੇ ਖਾਸ ਕਰਕੇ ਪੰਥਕ ਵੋਟਰਸ ਜਿਹੜੇ ਨੇ ਉਹ ਅੰਮ੍ਰਿਤਪਾਲ ਵੱਲ ਨੂੰ ਅੱਗੇ ਵਧਦੇ ਨਜ਼ਰ ਆਏ ਨੇ, ਖਾਲਸੇ ਵੱਲ ਨੂੰ ਅੱਗੇ ਵਧਦੇ ਹੋਏ ਨਜ਼ਰ ਆਏ ਨੇ, ਅਕਾਲੀ ਦਲ ਨੂੰ ਨਕਾਰਿਆ। ਇਹ ਇੱਕ ਵੱਡਾ ਸਵਾਲ ਖੜਾ ਹੋ ਗਿਆ ਕਿ ਕਿਆ ਹੁਣ ਅਕਾਲੀ ਦਲ ਤੋਂ ਲੋਕ ਜਿਹੜੇ ਨੇ ਪਿੱਛੇ ਹਟਣੇ ਸ਼ੁਰੂ ਹੋ ਗਏ ਨੇ। ਨਾਲ ਨਾਲ ਅਕਾਲੀ ਦਲ ਦੇ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਜਿਹੜੀ ਖਾਨਾ ਜੰਗੀ ਵੇਖਣ ਨੂੰ ਮਿਲ ਰਹੀ ਹੈ, ਉਹ ਇੱਕ ਵੱਡਾ ਮਸਲਾ ਬਣਿਆ ਹੋਇਆ। Babbi Badal ਸਾਡੇ ਨਾਲ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਬਾਦਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਅਕਾਲੀ ਦਲ ਦੇ ਵਿੱਚ ਇੱਕ ਵੱਡੀ ਕੁਰਸੀ ਨੂੰ ਲੈ ਕੇ ਖਾਨਾ ਜੰਗੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ? ਕਿਉਂਕਿ ਹੁਣ ਇਹ ਗੱਲਾਂ ਹੋ ਰਹੀਆਂ ਨੇ ਕਿ ਜਿਹੜੇ ਨਤੀਜੇ ਆਏ ਨੇ ਉਸ ਤੋਂ ਬਾਅਦ ਪ੍ਰਧਾਨਗੀ ਦਾ ਅਹੁਦਾ ਜਿਹੜਾ ਉਹ ਚੇਂਜ ਕਰ ਦਿੱਤਾ ਜਾਏ। ਹਾਲਾਂਕਿ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਲੀਡਰ ਤੁਰਦੇ ਨੇ ਉਹ ਕਹਿੰਦੇ ਕਿ ਬਾਦਲ ਸਾਹਿਬ ਜਿਹੜੇ ਨੇ ਉਹੀ ਪ੍ਰਧਾਨ ਰਹਿਣਗੇ, ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ, ਕਿਉਂਕਿ ਬਠਿੰਡਾ ਸੀਟ ਤੇ ਜਿਸ ਢੰਗ ਦੇ ਨਾਲ ਅਕਾਲੀ ਦਲ ਜਿੱਤੀ ਹੈ ਉਹ ਬਾਦਲ ਸਾਹਿਬ ਦੀ ਬਦੌਲਤ ਜਿੱਤੀ ਹੈ। ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ, ਔਰ ਜਿਹੜੇ ਅਕਾਲੀ ਦਲ ਦੇ ਵਿੱਚ ਹੁਣ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ ਔਰ ਨਾਲੋਂ ਨਾਲ ਜਿਹੜੇ ਆਪਣੇ ਹੀ ਆਵਾਜ਼ ਬੁਲੰਦ ਵੀ ਕਰ ਰਹੇ ਨੇ?
ਦੇਖੋ ਕਪੂਰ ਸਾਹਿਬ, ਇੱਕ ਗੱਲ ਤਾਂ ਸਾਫ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਤਿਹਾਸ ਹੈ ਇਹਨੂੰ ਤਖਤਾ ਪਲਟ ਡੇ ਦੇ ਹਿਸਾਬ ਨਾਲ ਦੇਖਿਆ ਕਰੂਗਾ। ਜੋ ਅੱਜ ਦਾ ਦਿਨ ਹੈ, ਇਹ ਪਹਿਲਾ ਦਿਨ ਹੈ ਜਿੱਦਣ ਫੌਜਾਂ ਆਹਮਣੇ ਸਾਹਮਣੇ ਆ ਗਈਆਂ। ਦੇਖੋ, ਬੜੀ ਲੰਬੇ ਟਾਈਮ ਤੋਂ ਨਾ ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਬਹੁਤ ਦੇਰ ਤੋਂ ਚੱਲ ਰਹੀਆਂ ਸੀਗੀਆਂ ਸੋਚ ਵਿਚਾਰਾਂ, ਮੀਟਿੰਗਾਂ ਦੋ ਦੋ ਬੰਦਿਆਂ ਦੀਆਂ, ਚਾਰ ਚਾਰ ਬੰਦਿਆਂ ਦੀਆਂ, ਲੇਕਿਨ ਹੁਣ ਇੱਕ ਅਨਪ੍ਰੈਸੀਡੈਂਟਡ ਚੈਲੰਜ ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਨੂੰ ਮਾਊਂਟ ਹੋਇਆ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਇੱਕ ਕੇਂਦਰੀ ਰਾਜ ਸੱਤਾ ਤੇ ਬੈਠੇ ਹੋਏ ਉਹਨਾਂ ਦਾ ਵੀ ਵੱਡਾ ਸੰਰਕਸ਼ਣ ਪ੍ਰਾਪਤ ਹੈ। ਔਰ ਦੇਖਣ ਦੀ ਗੱਲ ਇਹ ਹੈ ਕਿ ਕੀ ਇਹ ਸਿਰੇ ਲੱਗਦੀ ਹੈ ਗੱਲ ਕਿ ਨਹੀਂ ਲੱਗਦੀ। ਇਹ ਗੱਲ ਪੱਕੀ ਹੈ, ਇੰਨਾ ਸੀਰੀਅਸ ਚੈਲੰਜ ਕਦੇ ਮਾਊਂਟ ਨਹੀਂ ਸੀ ਹੋਇਆ। ਔਰ ਜਿਹੜੇ ਉਹ ਲੋਕ ਨੇ ਅੱਜ ਪ੍ਰਧਾਨ ਨੂੰ ਲਾਹੁਣ ਵਾਸਤੇ ਤਾਂ ਇਕੱਠੇ ਨੇ, ਲੇਕਿਨ ਨਵੇਂ ਪ੍ਰਧਾਨ ਵਾਸਤੇ ਉਹਨਾਂ ਦੀ ਰਾਏ ਕਿੱਥੇ ਜਾਊਗੀ, ਕਿੱਥੇ ਤੱਕ ਮੇਲ ਖਾਊਗੀ, ਇਹ ਵੀ ਦੇਖਣ ਨੂੰ ਨਾਲ ਤਾਲੁਕ ਰੱਖਦਾ ਕਿ ਪੰਜ ਮੈਂਬਰੀ ਕਮੇਟੀ ਬਣਦੀ ਹੈ ਜਾਂ ਕਿਸੇ ਸੀਨੀਅਰ ਆਗੂ ਦੀ ਸਰਪ੍ਰਸਤੀ ਹੇਠ ਆਉਂਦੇ ਹੈ। ਸੋ ਬੇਸਿਕਲੀ ਗੱਲਾਂ ਇਹ ਹੈ ਕਿ ਮੈਂ ਸਮਝਦਾ ਅਕਾਲੀ ਦਲ ਜਿਹੜਾ ਸਭ ਤੋਂ ਵੱਧ ਕ੍ਰਾਈਸਿਸ ਵਿੱਚ ਦੀ ਟੱਪ ਰਿਹਾ ਸੀ, ਅੱਜ ਉਹਦੇ ਲਈ ਇੱਕ ਦੋ ਖਾਨਾ ਜੰਗੀ ਦੀ ਸ਼ੁਰੂਆਤ ਹੋ ਗਈ।
ਕਿਸ ਤਰ੍ਹਾਂ, ਕਲੀਅਰ ਦੱਸੋ ਹੋਇਆ ਕੀ ਹੈ? ਕਿਉਂਕਿ ਅਕਾਲੀ ਦਲ ਦੇ ਦਫ਼ਤਰ ਦੀ ਗੱਲ ਕਰੀਏ, ਅੱਜ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਉੱਥੇ ਅਹੁਦੇਦਾਰਾਂ ਦੀ ਮੀਟਿੰਗਾਂ ਚੱਲ ਰਹੀਆਂ ਨੇ, ਹਲਕਾ ਇੰਚਾਰਜਾਂ ਦੀ ਮੀਟਿੰਗਾਂ ਚੱਲ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜਿਹੜੀ ਅਕਾਲੀ ਦਲ ਦੇ ਹਲਕਾ ਇੰਚਾਰਜਾਂ ਦੀ ਮੀਟਿੰਗ ਹੈ, ਪਹਿਲੀ ਗੱਲ ਤਾਂ ਹਲਕਾ ਇੰਚਾਰਜ ਦੀ ਪੋਸਟ ਹੀ ਕੋਈ ਹੈ ਨਹੀਂ ਅਕਾਲੀ ਦਲ ਵਿੱਚ।
ਅਕਾਲੀ ਦਲ ਆਰਗੇਨਾਈਜੇਸ਼ਨਲ ਤੌਰ ਤੇ ਬਹੁਤ ਜ਼ਿਆਦਾ ਮਤਲਬ ਕਮਜ਼ੋਰ ਹੋ ਚੁੱਕਿਆ ਹੈ। ਔਰ ਅਕਾਲੀ ਦਲ ਦੇ ਜਿਹੜੇ ਨਵੀਂ ਮੀਟਿੰਗ ਕਰ ਰਹੇ, ਅੱਜ ਉਹਨਾਂ ਦੀ ਤੀਸਰੀ ਮੀਟਿੰਗ ਹੈ। ਉੱਥੇ ਚੰਦੂ ਮਾਜਰਾ ਸਾਹਿਬ, ਮਲੂਕਾ ਸਾਹਿਬ, ਢੀਂਡਸਾ ਸਾਹਿਬ ਔਰ ਬੀਬੀ ਜਗੀਰ ਕੌਰ ਔਰ ਉਹਨਾਂ ਦੇ ਨਾਲ ਨਾਲ ਇਹੋ ਜਿਹੇ ਦਿੱਗਜ ਆਗੂ ਜਿਨ੍ਹਾਂ ਨੇ ਸਾਰੀਆਂ ਉਮਰਾਂ ਹੀ ਲਾ ਦਿੱਤੀਆਂ ਅਕਾਲੀ ਦਲ ਵਾਸਤੇ, ਇੱਕ ਪਾਸੇ ਬੜੇ ਬਜਿੱਦ ਹੋ ਕੇ ਖੜੇ ਨੇ, ਦੂਜੇ ਪਾਸੇ ਸੁਖਬੀਰ ਬਾਦਲ ਵੱਲੋਂ ਕੋਈ ਠੰਡਾ ਪਾਣੀ ਦੇ ਛਿੱਟੇ ਨਹੀਂ ਮਾਰੇ ਗਏ, ਕੋਈ ਗੱਲਬਾਤ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੁਖਬੀਰ ਬਾਦਲ ਵੀ ਆਰ-ਪਾਰ ਦੀ ਲੜਾਈ ਦੇ ਮੂਡ ਵਿੱਚ ਹੈ। ਉਹ ਵੀ ਮਹਿਸੂਸ ਕਰਦੇ ਹੈ ਕਿ ਮੈਂ ਲਕੀਰ ਖਿੱਚ ਕੇ ਅੱਜ ਮਤਲਬ ਜਿਸ ਤਰ੍ਹਾਂ ਨਾਲ ਆਦੇਸ਼ ਪ੍ਰਤਾਪ ਕੈਰੋਂ ਨੂੰ ਉਹਨਾਂ ਨੇ ਸਖਤ ਐਕਸ਼ਨ ਲਿਆ ਹੈ, ਤਾਂ ਕਿਤੇ ਨਾ ਕਿਤੇ ਉਹ ਇਸ ਰੌਂ 'ਚ ਹੈ ਕਿ ਯਾਰ ਜੇ ਅੱਜ ਇਹਨੂੰ ਕੈਂਸਰ ਬਣਨ ਤੋਂ ਪਹਿਲਾਂ ਪਹਿਲਾਂ ਮੈਂ ਇਹਨੂੰ ਖਤਮ ਕਰਦਾ ਮੁਸ਼ਕਲ ਨੂੰ, ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਪਾਰਟੀ ਰਿਵਾਈਵ ਕਰ ਜੂਗੀ। ਲੇਕਿਨ ਲੋਕ ਅੱਜ ਤੱਕ ਅਕਾਲੀ ਦਲ ਦੇ ਹੱਕ ਵਿੱਚ ਨਾ ਤੁਰੇ ਹੈ ਔਰ ਨਾ ਹੀ ਉਹਨਾਂ ਨੇ ਕਬੂਲਿਆ ਜਿਹੜਾ ਬਾਦਲ ਪਰਿਵਾਰ ਨੂੰ ਔਰ ਅਕਾਲੀ ਦਲ ਨੂੰ। ਸੋ ਕਹਿਣ ਦਾ ਮਤਲਬ ਇਹ ਹੈ ਕਿ ਦੇਖਣ ਦੀ ਗੱਲ ਇਹ ਹੋਊਗੀ ਕਿ ਸੁਖਬੀਰ ਬਾਦਲ ਜੀ ਕੋਲੇ ਟਿਕਟਾਂ ਦਾ ਲਾਲਚ ਹੈ, ਲੇਕਿਨ ਜਿਹੜੀ ਵਿਰੋਧੀ ਹੈ ਉਹ ਪੰਥਕ ਜਮਾਤ ਨੂੰ ਬਚਾਉਣ ਦਾ ਹੋਕਾ ਦੇ ਕੇ, ਪੰਥ ਦੀ ਇੱਕ ਜਮਾਤ ਨੂੰ ਬਚਾ ਕੇ ਉਹ ਇਹਨੂੰ ਇੱਕ ਅਲੱਗ ਤਰ੍ਹਾਂ ਦੀ ਮਤਲਬ ਜਿਹਾਦ ਬਣਾਉਣਾ ਚਾਹੁੰਦੇ ਨੇ ਕਿ ਮਤਲਬ ਇਹ ਤਾਂ ਪੰਥ ਨੂੰ ਬਚਾਉਣ ਦੀ, ਪੰਥਕ ਜਮਾਤ ਨੂੰ ਬਚਾਉਣ ਦੀ ਲੜਾਈ ਹੈ। ਸੋ ਇਹੋ ਜਿਹਾ ਸਿਨੈਰੀਓ ਹੈ। ਮੈਂ ਸਮਝਦਾ ਮਜੀਠੀਆ ਪਰਿਵਾਰ ਨੂੰ ਆਪਣੇ ਰੋਲ ਬਾਰੇ ਸੋਚਣਾ ਪਊਗਾ। ਜਿਸ ਹਿਸਾਬ ਨਾਲ ਮਜੀਠੀਆ ਪਰਿਵਾਰ ਨੇ ਸੁਖਬੀਰ ਬਾਦਲ ਜੀ ਨੂੰ ਮਿਸਗਾਈਡ ਕਰਕੇ ਵੱਡੀਆਂ ਗਲਤੀਆਂ ਕਰਵਾਈਆਂ। ਸੋ ਅੱਜ ਦੇਖਣ ਦੀ ਗੱਲ ਇਹ ਹੈ ਕਿ ਬੇਸਿਕਲੀ ਅਕਾਲੀ ਸੋਚ ਨੂੰ ਬਚਾਉਣਾ ਪਊਗਾ। ਇਹ ਦੋਵਾਂ ਧੜਿਆਂ ਨੂੰ ਖਿਆਲ ਰੱਖਣਾ ਪੈਣਾ ਕਿ ਅਕਾਲੀ ਸੋਚ ਕਿਵੇਂ ਬਚਦੀ, ਪੰਥਕ ਸੋਚ ਕਿਵੇਂ ਬਚਦੀ।
ਪਹਿਲਾਂ ਵੀ ਇਸ ਤਰ੍ਹਾਂ ਦੀ ਮੀਟਿੰਗਾਂ ਕਈ ਹੋਈਆਂ ਨੇ, ਕਈ ਧੜੇ ਖੜੇ ਹੋਏ ਨੇ, ਬਾਅਦ ਦੇ ਵਿੱਚ ਕੀ ਨਤੀਜਾ ਨਿਕਲਦਾ? ਇੱਕ ਵੱਖਰੀ ਪਾਰਟੀ ਬਣ ਜਾਂਦੀ ਹੈ, ਉਹ ਪਾਰਟੀ ਚੋਣ ਲੜਦੀ ਹੈ, ਲੇਕਿਨ ਜਦੋਂ ਉਸ ਨੂੰ ਵੀ ਜਨਤਾ ਦਾ ਸਮਰਥਨ ਨਹੀਂ ਮਿਲਦਾ ਤੇ ਫਿਰ ਉਹ ਮੁੜ ਵਾਪਸੀ ਅਕਾਲੀ ਦਲ ਦੇ ਵਿੱਚ ਹੀ ਕਰਦੇ ਨਜ਼ਰ ਆਉਂਦੇ ਨੇ। ਇਸ ਵਾਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਮੀਟਿੰਗਾਂ ਉਸੇ ਨਤੀਜੇ ਤੇ ਜਾਂਦੀਆਂ ਨਜ਼ਰ ਆਉਣਗੀਆਂ?
ਇਸ ਵਾਰ ਇਹ ਰੂਟੀਨ ਮੀਟਿੰਗ ਨਹੀਂ ਗੀ। ਇਸ ਵਾਰ ਤਾਂ ਤੁਸੀਂ ਇਹ ਗੱਲ ਲਾ ਲਓ ਵੀ ਜਾਂ ਟਾਂਡਿਆਂ ਵਾਲੀ ਹੈ ਨਹੀਂ ਜਾਂ ਭਾਂਡਿਆਂ ਵਾਲੀ ਹੈ ਨਹੀਂ। ਜਿੰਨਾ ਖੁੱਲਮ ਖੁੱਲਾ ਸਟੈਂਡ ਬਾਹਰ ਨਿਕਲਿਆ ਏ, ਦੋਵੇਂ ਫੌਜਾਂ ਮੈਦਾਨ ਵਿੱਚ ਉਤਰ ਆਈਆਂ। ਹੁਣ ਇੱਕ ਤਾਂ ਨਵੇਂ ਜਿਹੜੇ ਮੀਟਿੰਗ ਕਰ ਰਿਹਾ ਗਰੁੱਪ, ਉਹਨਾਂ ਨੇ ਫੈਸਲਾ ਕਰ ਲਿਆ ਕਿ ਅਕਾਲੀ ਦਲ ਤੋਂ ਬਾਹਰ ਜਾ ਕੇ ਨਵੀਂ ਪਾਰਟੀ ਨਹੀਂ ਬਣਾਉਣੀ, ਪ੍ਰਧਾਨ ਨੂੰ ਲਾਹ ਕੇ ਇਸੇ ਦਫ਼ਤਰ 'ਚ ਔਰ ਇਸੇ ਤੱਕੜੀ ਚੋਣ ਨਿਸ਼ਾਨ ਤੇ ਕਬਜ਼ਾ ਕਰਨਾ ਅਸੀਂ।
ਤੋ ਇਸ ਕਰਕੇ ਇਸ ਵਾਰ ਦੇਖਣ ਦਾ ਗੱਲ ਇਹ ਰਹੂਗੀ ਕਿ ਦੋਹਾਂ ਜਿਹੜੇ ਧੜੇ ਹੈ, ਨਾ ਤਾਂ ਇੰਨੇ ਸੀਨੀਅਰ ਲੀਡਰ ਪਹਿਲਾਂ ਕਦੇ ਖੁੱਲ੍ਹਮ ਖੁੱਲ੍ਹਾ ਪ੍ਰਧਾਨ ਦੇ ਬਾਹਰ ਆਏ ਹੈ। ਮੈਂ ਤਾਂ ਸਮਝਦਾ ਕਿਸੇ ਸਿਆਸੀ ਪਾਰਟੀ ਵਿੱਚ ਇਸ ਲੈਵਲ ਦਾ ਵਿਦਰੋਹ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਅੱਜ ਅਕਾਲੀ ਦਲ ਬਾਦਲ ਵਿੱਚ ਦੇਖਣ ਨੂੰ ਮਿਲ ਰਿਹਾ ਹੈ। I think the whole high command except for the president, ਮੈਂ ਸਮਝਦਾ ਉਹ ਸਾਰੇ ਬਾਗੀ ਹੋ ਗਏ ਨੇ ਔਰ ਇਹ ਇੱਕ ਸੀਰੀਅਸ ਕ੍ਰਾਈਸਿਸ ਹੈ, ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਜਿਹਨੂੰ ਆਪਾਂ ਕਹਿੰਦੇ ਆ ਕਿ ਇਹ ਅਕਾਲੀ ਦਲ ਲਈ ਜੀਵਨ ਮੌਤ ਵਾਲਾ ਪੜਾਅ ਆ ਗਿਆ। ਇਹ ਉਹ ਪੜਾਅ ਹੈ ਜਿੱਥੇ ਇਹ ਨਹੀਂ ਸਮਝ ਆਉਂਦਾ ਕਿ
ਅਕਾਲੀ ਦਲ ਲਈ ਜਾਂ ਬਾਦਲ ਪਰਿਵਾਰ ਲਈ?
ਦੇਖੋ, ਦੋਹੇਂ ਹੀ। ਮੈਂ ਸਮਝਦਾ ਕਿ ਅਕਾਲੀ ਦਲ ਤਾਂ ਹਮੇਸ਼ਾ ਰੈਲੀਵੈਂਟ ਰਹੂਗਾ, ਲੇਕਿਨ ਬਾਦਲ ਪਰਿਵਾਰ ਲਈ ਇਹ ਜਿਹੜਾ ਮੌਕਾ ਹੈ ਉਹ ਇਹ ਹੈ ਕਿ ਜਾਂ ਤਾਂ ਬਾਦਲ ਪਰਿਵਾਰ ਹਮੇਸ਼ਾ ਲਈ ਘਰ ਬੈਠ ਜੂਗਾ ਜਾਂ ਫਿਰ ਅਗਲੇ 15-20 ਸਾਲ ਪਾਰਟੀ ਉਹ ਆਪਣੇ ਹਿਸਾਬ ਨਾਲ ਚਲਾਉਣਗੇ, ਕੋਈ ਬੋਲਣ ਵਾਲਾ ਨਹੀਂ ਰਹੂਗਾ।
ਉਹ ਤੇ ਹੁਣ ਵੀ ਕੋਈ ਨਹੀਂ ਰਿਹਾ, ਕਿਉਂਕਿ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਦੀ ਕਲੀਨ ਚਿੱਟ ਮਿਲੀ ਹੈ, ਪ੍ਰਧਾਨਗੀ ਦਾ ਅਹੁਦਾ ਦੁਬਾਰਾ ਤੋਂ ਮਿਲਿਆ, ਸੁਖਬੀਰ ਸਿੰਘ ਬਾਦਲ ਜਿਹੜਾ ਉਹ ਸਖਤ ਸਟੈਂਡ ਲੈਂਦੇ ਹੋਏ ਨਜ਼ਰ ਆ ਰਹੇ ਨੇ। ਜਿਹੜਾ ਕਹਿੰਦੇ ਪਾਰਟੀ ਦਾ ਅਨੁਸ਼ਾਸਨ ਭੰਗ ਕਰਦਾ, ਉਹਦੇ ਖਿਲਾਫ ਕਾਰਵਾਈਆਂ ਹੁੰਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਅਨੁਸ਼ਾਸਨਾਤਮਕ ਕਮੇਟੀ ਜਿਹੜੀ ਉਸ ਦੇ ਵਿੱਚ ਵੀ ਬਦਲਾਵ ਹੋਏ ਨੇ। ਸਿਕੰਦਰ ਸਿੰਘ ਮਲੂਕਾ ਨੂੰ ਬਾਹਰ ਦਾ ਰਸਤਾ ਵੀ ਵਿਖਾਇਆ ਗਿਆ, ਉਹਨਾਂ ਨੂੰ ਉਸ ਕਮੇਟੀ ਤੋਂ ਹੀ ਬਾਹਰ ਕਰ ਦਿੱਤਾ ਗਿਆ ਜਿਹੜੇ ਕਮੇਟੀ ਦੇ ਉਹ ਪਹਿਲਾਂ ਪ੍ਰਧਾਨ ਹੁੰਦੇ ਸੀ।
ਉਹ ਕਹਿੰਦੇ ਆ ਨਾ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨਹੀਂ, ਜਦੋਂ ਲੜਦਾ ਤਾਂ ਲਾਹ ਦੇ ਲਾਹ ਦੇ ਕਰਦਾ ਨਹੀਂ। ਇੱਕ ਭੂੰਦੜ ਤੋਂ ਸਿਵਾਏ ਮੈਨੂੰ ਲੱਗਦਾ ਜੇ ਭੂੰਦੜ ਸਾਹਿਬ ਵੀ ਹਿੱਲ ਗਏ, ਮੈਨੂੰ ਲੱਗਦਾ ਅਨੁਸ਼ਾਸਨੀ ਕਮੇਟੀ ਦਾ ਮੈਂਬਰ ਬਣਾਉਣ ਨੂੰ ਨਹੀਂ ਕੋਈ ਬੰਦਾ ਲੱਭਣਾ। ਸੋ ਮੈਂ ਸਮਝਦਾ ਵੀ ਹੁਣ ਪੁਰਾਣਿਆਂ ਚੋਂ ਤਾਂ ਇੱਕ ਵਿਚਾਰੇ ਭੂੰਦੜ ਸਾਹਿਬ ਲੈ ਦੇ ਕੇ ਰਹਿ ਗਏ ਨੇ, ਬਾਕੀ ਤਾਂ ਸਾਰੀ ਨਵੀਂ ਮੀਟਿੰਗ ਵਿੱਚ ਚਲੇ ਗਏ ਨੇ। ਸੋ ਇਸ ਕਰਕੇ ਇਹ ਰੋਚਕ ਦੇਖਣ ਦੀ ਗੱਲ ਇਹ ਹੈ ਕਿ ਕੌਣ ਤਿਆਗ ਦੀ ਭਾਵਨਾ ਦਿਖਾ ਕੇ ਵੱਡਾ ਹਿਰਦਾ। ਦੇਖੋ, ਇੱਕ ਗੱਲ ਆ ਮੈਂ ਤੁਹਾਨੂੰ ਦੱਸ ਦਿਆਂ, ਸ਼ਰਦ ਪਵਾਰ ਦੀ ਪਾਰਟੀ ਨੂੰ ਡਿਵਾਈਡ ਕਰਨ ਦੀ, ਤੋੜਨ ਦੀ ਕੋਸ਼ਿਸ਼ ਹੋਈ, ਉद्धਵ ਠਾਕਰੇ ਜੀ ਦੀ ਸ਼ਿਵ ਸੈਨਾ ਨੂੰ ਤੋੜਨ ਦੀ ਕੋਸ਼ਿਸ਼ ਹੋਈ, ਲੇਕਿਨ ਦੋਹਾਂ ਪਾਰਟੀਆਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਹੈ ਕਿ ਲੋਕ ਜ਼ਿਆਦਾਤਰ ਜਿਹਨੂੰ ਤਿਆਗ ਦੇਖਦੇ ਨੇ, ਜਿੱਥੇ ਚੰਗਿਆਈ ਦੇਖਦੇ ਨੇ, ਜਿੱਥੇ ਲੀਡਰਸ਼ਿਪ ਕੱਦ ਦੇਖਦੇ ਨੇ, ਉਹ ਉੱਥੇ ਲੋਕ ਖੜ੍ਹ ਜਾਂਦੇ ਨੇ। ਅੱਜ ਨਾ ਸਿਰਫ ਸ਼ਿਵ ਸੈਨਾ ਉੱਭਰ ਕੇ ਵਾਪਸ ਆ ਗਈ ਆ ਉद्धਵ ਠਾਕਰੇ ਜੀ ਦੀ, ਪਰ ਸ਼ਰਦ ਪਵਾਰ ਜੀ ਦੀ ਵੀ ਅੱਛੇ ਐਮਪੀ ਜਿੱਤ ਕੇ ਉਹਨਾਂ ਨੇ ਵੀ ਇਸ ਦੌਰ ਤੋਂ, ਮੈਂ ਸਮਝਦਾ, ਕ੍ਰਾਈਸਿਸ ਤੋਂ ਉੱਭਰੇ ਆਏ ਹੈ। ਸੋ ਅੱਜ ਦੇਖਣ ਦੀ ਲੋੜ ਹੈ। ਦੇਖੋ, ਅਕਾਲੀ ਦਲ ਤਾਂ ਹਮੇਸ਼ਾ ਹੀ ਜਿਉਂਦਾ ਰਹਿਣਾ ਹੈ। ਅਕਾਲੀ ਦਲ ਬਾਦਲ ਦਾ ਕੀ ਹਸ਼ਰ ਹੁੰਦਾ ਉਹ ਅੱਜ ਪਤਾ ਲੱਗੂਗਾ।
ਲੇਕਿਨ ਬਾਦਲ ਸਾਹਿਬ, ਤੁਹਾਨੂੰ ਨਹੀਂ ਲੱਗਦਾ ਸੁਖਬੀਰ ਬਾਦਲ ਪ੍ਰਧਾਨਗੀ ਦਾ ਅਹੁਦਾ ਛੱਡਣ ਦੇ ਮੂਡ ਦੇ ਵਿੱਚ ਨਜ਼ਰ ਨਹੀਂ ਆ ਰਹੇ? ਨਾਲ ਨਾਲ ਉਹਨਾਂ ਦੇ ਨਾਲ ਜਿਹੜੇ ਲੀਡਰ ਚੱਲ ਰਹੇ ਨੇ ਉਹ ਵੀ ਕਹਿੰਦੇ ਨੇ ਕਿ ਪ੍ਰਧਾਨ ਸਾਡਾ ਆਹੀ ਰਹੂਗਾ, ਇਸ ਨੂੰ ਅਸੀਂ ਕਲੀਨ ਚਿੱਟ ਦੇ ਦਿੱਤੀ ਹੈ। ਫਿਰ ਕੀ ਹੋਊਗਾ, ਇਨ ਮੀਟਿੰਗਾਂ ਦਾ ਕੀ ਨਤੀਜਾ ਨਿਕਲਣਾ?
ਦੇਖੋ, ਇਹ ਤਾਂ ਗੱਲ ਹੈ ਬਿਲਕੁਲ ਸਹੀ ਹੈ ਕਿ ਸੁਖਬੀਰ ਬਾਦਲ ਜੀ ਦਾ ਮੂਡ ਨਹੀਂਗਾ ਪ੍ਰਧਾਨਗੀ ਛੱਡਣ ਦਾ, ਔਰ ਉਹਨਾਂ ਦੇ ਨਾਲ ਵਾਲਿਆਂ ਨੂੰ ਵੀ ਪਤਾ ਹੈ ਵੀ ਜੇ ਮੱਝ ਮਰ ਗਈ ਤਾਂ ਚਿੱਚੜ ਤਾਂ ਨਾਲ ਹੀ ਮਰ ਜਾਣਗੇ। ਸੋ ਇਸ ਕਰਕੇ ਇਹ ਜੋ ਲੱਗਦਾ ਹੈ ਉਹ ਸਮਝ ਆਉਂਦੀ ਹੈ। ਮੈਨੂੰ ਤਾਂ ਲੱਗਦਾ ਵੀ ਅਖੀਰ 'ਚ ਫਿਰ ਘੋੜੇ ਤੇ 1.25 ਲੱਖ ਸੇ ਇੱਕ ਲੜਾਊ, ਇੱਕੋ ਹੀ ਫਿਰ ਇਕੱਲਾ ਸੁਖਬੀਰ ਬਾਦਲ ਹੀ ਰਹਿ ਜਾਣਗੇ, ਕਿਉਂ ਕਰਕੇ ਸਾਰੀ ਸੀਨੀਅਰ ਪਾਰਟੀ ਤਾਂ ਉਲਟ ਹੋਈ ਪਈ ਹੈ। ਸੋ ਇਸ ਕਰਕੇ ਮੈਨੂੰ ਤਾਂ ਕੋਈ ਇਹਦੇ ਵਿੱਚ ਕੋਈ ਰਾਹ ਨਹੀਂ ਨਿਕਲਦਾ ਦਿਸਦਾ। ਜਾਂ ਤਾਂ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਹੀ ਕੋਈ ਰਸਤਾ ਕੱਢ ਸਕਦੇ ਨੇ ਤੇ ਜਾਂ ਫਿਰ ਕੋਈ ਇਨੀਸ਼ੀਏਟਿਵ ਇਹੋ ਜਿਹਾ ਹੋਵੇ, ਕੋਈ ਸਾਂਝਾ ਵਿੱਚ ਵਿਚਾਲੇ ਵਾਲਾ, ਜਿਹਦੇ ਨਾਲ ਕੋਈ ਲੱਗਦਾ। ਸਾਨੂੰ ਤਾਂ ਇਹ ਕੰਸਰਨ ਹੈ ਕਿ ਪੰਜਾਬ ਦਾ ਅਮਨ ਸ਼ਾਂਤੀ, ਭਾਈਚਾਰਕ ਸਾਂਝ ਕਾਇਮ ਰਵੇ। ਆਮ ਆਦਮੀ ਪਾਰਟੀ ਨੂੰ ਹੁਣ ਇੱਕ ਵਿਰੋਧੀ ਪਾਰਟੀ ਵੱਲੋਂ ਨਹੀਂ ਅਸੀਂ ਅਕਾਲੀ ਦਲ ਨੂੰ ਵੇਖ ਰਹੇ, ਅਸੀਂ ਤਾਂ ਇਹ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਇਨੀਸ਼ੀਏਟਿਵ ਹੈ ਉਹ ਗਰਮ ਦਲੀਆਂ ਕੋਲ ਨਾ ਚਲਿਆ ਜਾਵੇ। ਅਸੀਂ ਤਾਂ ਇਹਨੂੰ ਐਜ਼ ਅ ਸਟੇਟਸਮੈਨ ਲੈ ਰਹੇ ਹਾਂ, ਅਸੀਂ ਇਹਨੂੰ ਛੋਟੀ ਸੋਚ ਔਰ ਛੋਟੀ ਨਿਗਾਹ ਨਾਲ ਨਹੀਂ ਦੇਖ ਰਹੇ। ਅਸੀਂ ਇਹਨੂੰ ਉਸ ਨਿਗਾਹ ਨਾਲ ਦੇਖ ਰਹੇ ਹਾਂ ਕਿ ਘੱਟੋ ਘੱਟ ਪੰਜਾਬ ਦੀ ਖੁਸ਼ਹਾਲੀ, ਪੰਜਾਬ ਇੱਕ ਤਾਕਤਵਰ ਪੰਥ ਦਾ ਘਰ ਬਣ ਕੇ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਸੋ ਉਹ ਜਿਹੜਾ ਪੰਜਾਬ ਹੈ ਉਹਦੀ ਸ਼ਾਂਤੀ ਨੂੰ ਨਾ ਕੋਈ ਲਾਂਬੂ ਲਾ ਸਕੇ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਇਹਨਾਂ ਨੇ, ਔਰ ਜਿਸ ਢੰਗ ਦੇ ਨਾਲ ਲਗਾਤਾਰ ਅਕਾਲੀ ਦਲ ਨੂੰ ਲੈ ਕੇ, ਪ੍ਰਧਾਨਗੀ ਦੇ ਅਹੁਦੇ ਨੂੰ ਲੈ ਕੇ ਮੀਟਿੰਗਾਂ ਚੱਲ ਰਹੀਆਂ ਨੇ, ਵੇਖਣ ਵਾਲੀ ਗੱਲ ਰਹੇਗੀ ਕਿ ਇਹ ਮੀਟਿੰਗਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਉਂਦੀਆਂ ਨਜ਼ਰ ਆਉਂਦੀਆਂ ਨੇ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।